ਡੇਢ ਦੇ ਕਰੀਬ ਹੋਊਗਾ ਬਾਈ, ਆਪਾਂ ਤੈਨੂੰ ਕਿਹਾ ਤੋਲ ਕੇ ਨਹੀਂ ਕਿਹਾ, ਲਗਭਗ ਕਿਹਾ ਵਾ ਬਸ। ਠੀਕ ਹੈ ਕਿ ਨਹੀਂ? ਆਪਾਂ ਕੋਈ ਤੈਨੂੰ ਦੱਸਿਆ ਨਹੀਂ।
ਜਿੱਦੇ ਤੇਰੇ ਕੋਲ ਆਇਆ ਸੀਗਾ 1.25 ਕਿਲੋ।
1.25 ਸੀਗਾ, ਉਹਦੇ ਨਾਲ ਬੱਕਰਾ ਵੱਧ ਹੀ ਗਿਆ।
ਲਿੱਸਾ ਹੋ ਗਿਆ।
ਨਹੀਂ ਨਹੀਂ, ਵੱਧ ਗਿਆ ਜੀ, ਵੱਧ ਗਿਆ, ਵੱਧ ਗਿਆ। ਉਹਨੂੰ ਵੀ ਪਤਾ ਵਾ ਬੱਕਰਾ ਵੱਧ ਗਿਆ।
ਸੀਰੀਅਸ ਹੈਗੇ ਸੀ।
ਬਸ ਤੂੰ ਤਾਂ ਅੱਧ ਜੇ ਵੀ ਨਹੀਂ ਪਹੁੰਚੇ ਯਾਰ, ਫਾਇਦਾ ਕੀ ਆ ਫਿਰ? ਕੋਈ ਫਿਰ ਫਾਇਦਾ ਹੀ ਨਹੀਂ, ਫਿਰ ਕੀ ਫਾਇਦਾ? ਕਿੱਥੇ 3.5 ਲੱਖ ਆ, ਕਿੱਥੇ ਤੂੰ ਹੁਣ 1.30 ਆ, ਦੱਸ ਫਰਕ ਨਹੀਂ ਆ ਅੱਧ ਜੇ ਨਹੀਂ।
ਸੋਹਣਾ 1.35 ਦਾ ਦੇਣਾ।
ਨਹੀਂ ਬਣਨਾ ਕੋਈ, ਫਿਰ ਬਣਨਾ ਹੀ ਨਹੀਂ ਗਿਆ। ਦੋ ਦਾ ਵੀ ਨਹੀਂ ਬਣਨਾ।
1.5 ਲੱਖ ਦਾ ਦੇਣਾ।
ਦੋ ਦਾ ਵੀ ਨਹੀਂ ਬਣਨਾ। ਹਾਂ, ਕੋਈ ਨਹੀਂ।
1.5 ਲੱਖ ਦਾ ਹੁਣ ਬਹੁਤ 1.5 ਲੱਖ ਦਾ ਖੜਾ ਬੰਦਾ।
ਬਹੁਤ ਆ। ਬਿਲਕੁਲ, ਕੋਈ ਨਹੀਂ।
ਕੱਚਾ ਨਹੀਂ ਬੋਲਿਆ।
ਨਹੀਂ ਨਹੀਂ, ਬਿਲਕੁਲ। ਬਿਲਕੁਲ, ਕੋਈ ਨਹੀਂ, ਫਿਰ ਕੀ ਹੋ ਗਿਆ ਦੱਸ ਹੈਂ? ਅਸੀਂ ਵੀ ਫਿਰ ਗੁੱਟੀਆਂ ਹੀ ਲਾਏ ਸੀ, ਅਸੀਂ ਕਿਹੜਾ ਮੈਂ
ਖੁਰਕੀ ਜਾਂਦਾ ਹੈ। ਖੁਰਕ ਤਾਂ ਤੂੰ ਪੈਸਿਆਂ ਦੀ ਲੈ।
ਬਸ ਆਪਣੇ।
ਕੋਈ ਨਹੀਂ, ਖੋਰ ਕੇ ਲਵਾਂਗੇ।
ਬਸ ਰੁਪਈਏ ਬਹੁਤ ਲਾਤੇ ਅਸੀਂ ਹੁਣ।
ਕੋਈ ਗੱਲ ਨਹੀਂ, ਫਿਰ ਬਹੁਤ ਲਾਤਾ, ਫਿਰ ਕੀ ਹੋ ਗਿਆ?
ਨਾ ਨਾ, ਤਿੰਨ
ਕੋਈ ਨਹੀਂ, ਆਇਆ ਇੱਧਰ ਦੇ 1.5 ਲੱਖ ਦੇ ਤਿੰਨ ਖੜੇ ਆ ਜਾ।
ਕਿਹੜੇ?
ਹੋਰ ਵੀ ਖੜੇ ਆ।
ਇਹਨਾਂ ਨੂੰ ਤਾਂ ਅਸੀਂ ਵੜਨ ਹੀ ਨਹੀਂ ਦੇਣਾ।
ਕਿਉਂ ਨਹੀਂ ਬੰਦ ਨਾ? ਇੱਥੇ ਵੀ ਨਿਕਾਮੇ ਲਿਆ ਕੇ ਖੜਾਇਆ ਇਹ, ਤੂੰ ਕਹਿੰਦਾ ਬਾਰਨ ਨਹੀਂ ਦੇਣਾ।
ਤੈਂ ਲਿੱਸਾ ਕਰਤਾ ਬੱਕਰਾ।
ਕੋਈ ਨਹੀਂ, ਇਹ ਤਾਂ ਲਿੱਸਾ ਲਿੱਸਾ ਤਾਂ ਇਹ ਤਾਂ ਚੱਲਦਾ ਹੀ ਰਹਿੰਦਾ, ਕਦੀ ਲਿੱਸਾ ਤਾਂ ਕਦੀ ਰਾਜੀ, ਚੱਲਦਾ ਰਹੂਗਾ।
ਉਨੀ ਕੀ ਹੈਗੀ, ਨਾਰਮਲ ਬੱਕਰੇ ਨਹੀਂ ਹਾਈਟ ਹੀ ਹੈਗੀ, ਕੋਈ ਬਾਹਲੀ ਨਹੀਂ। ਠੀਕ ਆ, ਬੇਲ ਬਹੁਤ।
ਬਾਈ ਬੇਲ ਬਹੁਤ ਹੈ, ਜਿਹੜੇ ਇਹ ਕੁਆਲਿਟੀ ਹੈ ਨਾ, ਆਹ ਦੇਖ, ਇਹ ਚੀਜ਼ਾਂ ਤੋਂ ਘੱਟ ਹੀ ਬੱਕਰਾ ਮਿਲਦਾ ਵਾ ਜਿਹੜੇ ਆਹ ਦੇ।
ਤੈਨੂੰ ਕਿਵੇਂ ਮਿਲ ਗਿਆ?
ਫਿਰ ਉਹੀ ਹੈ ਨਾ ਬਾਈ, ਕਿਵੇਂ ਮਿਲਦੇ ਆ ਤੈਨੂੰ ਸਾਰੇ ਗੱਲ ਦਾ ਤੈਨੂੰ ਪਤਾ ਵਾ।
ਫਿਰ ਤੈਨੂੰ
ਮਿਲਦੇ ਆ ਬਾਈ, ਨੋਟ ਵਿਛਾਉਣਾ ਪੈਂਦਾ ਪਹਿਲੇ ਐ ਥਰੋ, ਫਿਰ ਖਿੱਚ ਖਿੱਚ ਕੇ ਆਪਾਂ ਵਿਛਾਵਾਂਗੇ ਤਾਂ ਬੱਕਰਾ ਇਹੋ ਜਿਹਾ ਮਿਲਣਾ।
1.5 ਲੱਖ ਵਿਛਾਏਗਾ।
ਪਹਿਲੇ ਖੋਲ ਕੇ ਵਿਛਾਉਣਾ ਪੈਂਦਾ, ਫਿਰ ਮਿਲਦਾ।
ਅੱਛਾ।
ਹਾਂ।
ਓਕੇ ਓਕੇ, ਚੱਲ ਠੀਕ ਆ ਬਾਈ, ਚੰਗਾ ਹੈ।
ਚੰਗਾ ਬਾਈ।
ਔਖਾ ਤਾਂ ਨਹੀਂਗਾ ਵੀ?
ਨਹੀਂ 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 ਨਹੀਂ, ਲੈ ਔਖਾ ਕਾਹਦਾ ਬਾਈ, ਗਾਹਕ ਆ ਕੋਈ ਜਿਹੋ ਜਿਹਾ ਮਰਜੀ ਲਾਵੇ, ਮੰਡੀ ਆ।
ਨਹੀਂ, ਬੱਕਰੇ ਚ ਤਾਂ ਨਹੀਂ ਕੋਈ ਘਾਟ ਹੈਗੀ।
ਮੈਂ 3.5 ਮੰਗਿਆ ਸੀ, 3.5 ਤੋਂ 3 ਤੇ ਆ ਗਿਆ।
ਜਿਹੜੀਆਂ ਬੱਕਰੀਆਂ ਵੇਚ ਰਿਹਾਗਾ, ਇਹ ਤਾਂ ਫਿਰ ਫ੍ਰੀ ਚ ਭਰ ਕੇ ਜਾਣਗੀਆਂ ਇੱਥੋਂ।
ਹੈਂ, ਕੋਈ ਨਹੀਂ, ਫਰੀ ਪਾ ਜਾਵੇ ਫਿਰ ਤਾਂ ਕੀ ਹੋ ਗਿਆ?
ਜਿਹੜੀਆਂ ਬੱਕਰੀਆਂ ਤੇਰੇ
ਅਗਲੇ ਜਿਹਦੇ ਘਰੇ ਜਾ ਕੇ ਸੁਣ ਕੇ ਉਹ ਵੀ ਯਾਦ ਕਰੂਗਾ।
ਹਾਂ।
ਹਾਂ।
ਪੱਕੀ ਗੱਲ ਆ?
ਹਾਂ।
ਇਹਦਾ ਰਿਜ਼ਲਟ ਹੈਗਾ ਤੇਰੇ ਕੋਲ?
ਹਾਂ, ਰਿਜ਼ਲਟ ਆ ਗਿਆ ਬਾਈ।
ਕਿੱਥੇ ਹੈਗਾ?
ਘਰੇ ਆ।
ਘਰੇ ਕੀ ਕਰਦਾ ਗਾ?
ਫਿਰ ਨਹੀਂ, ਉਹ ਵੇਚਣੇ ਆ, ਵੇਚਣ ਵਾਲੀਆਂ ਨਹੀਂ ਨਾ ਬਾਈ।
ਅੱਛਾ।
ਘਰੇ ਜਿਹੜੇ ਰੱਖੀਆਂ ਨੇ।
ਠੀਕ ਆ, ਚੱਲ ਠੀਕ ਆ ਬਾਈ, ਹੈਂ।
ਠੀਕ ਹੈ।
ਲੈ ਵੀ ਓਕੇ, ਹੁਣ ਆਪਾਂ ਚੱਲਦੇ ਆਂਗੇ ਉਧਰ ਨੂੰ, ਗੇੜਾ ਕਢਾਉਣਾ ਦੇ ਤੁਹਾਡਾ ਮੰਡੀ ਦੇ ਵਿੱਚ ਹੋਰ ਬੰਨੇ।